ਪ੍ਰਕਾਸ਼ ਕੌਰ।
ਪ੍ਰਕਾਸ਼ ਜੀ, ਕਿਸ ਤਰੀਕੇ ਨਾਲ ਦੇਖੋ ਹਾਲਾਤ ਕਿੱਦਾਂ ਦੇ ਨੇ?
ਬਹੁਤ ਮਾੜੇ, ਬਹੁਤ ਗੰਦੇ ਹਾਲਾਤ ਚੱਲ ਰਹੇ हैं ਜੀ। ਦੇਖੋ, ਜਿਤਨੇ ਬੱਚੇ ਨਹੀਂ ਰਹੇ, ਡੰਗਰ ਨਹੀਂ ਰਹੇ, ਇੱਕ ਅੱਧਾ ਬੰਦਾ ਰਹਿ ਗਿਆ, ਉਹ क्या ਖਾਏਗਾ ਹੈ? ਸਰਕਾਰ ਕਿਉਂ ਨਹੀਂ ਦੇਖਦੀ? ਸਾਰੇ 2 ਸਾਲਾਂ ਕੇ ਵਿੱਚ ਸੜਕ ਪਰ ਨਹਿਰ ਕੇ ਨੇੜੇ ਕਿਸੇ ਨੇ ਸਰਕਾਰ ਨੇ ਆਕਾ ਨਹੀਂ ਦੇਖਿਆ। ਨਹਿਰ ਕੇ ਨੇੜੇ ਦੇਖ ਸਕਾਂ ਵੀ ਥੈਲੇ ਪੱਟ ਗਏ, ਮਿੱਟੀ ਹੜ ਗਈ, ਇਸ 'ਤੇ ਹੋਰ ਲੁਆਵਾਂ, ਸੀਮਿੰਟ ਲੁਆਵਾਂ, ਕੋਈ ਪਰਵਾਹ ਨਹੀਂ ਹੈ। ਨਾ ਨਾ, ਬਸ ਹੜ ਗਏ, ਹੜ ਗਏ, ਕੋਈ ਕੁਛ ਦਿੰਦਾ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਬਤਾਓ ਹੈ, ਹੜ ਗਏ, ਹੜ ਗਏ, ਮੋਦੀ ਦਾ ਸਿਰ ਕਰਾਂਗੇ ਹੜਦੇ ਹੜਦੇ ਹੈ।
ਸਰਕਾਰ ਪੰਜਾਬ ਸਰਕਾਰ ਸੁੱਤੀ ਵੀ ਸੀ?
ਕਿੱਥੇ ਜਾਏਗੀ? ਹਾਂ, ਸੁੱਤੀ ਪਈ ਆ ਜੈ ਵੱਡੀ ਸੁੱਤੀ ਪਈ ਆ ਹੈ। ਮੋਦੀ ਕੇ ਗਏ ਇਲਾਕਾ ਆ, ਸਾਰੇ ਸੋ ਗਏ ਜਦ ਵੋਟਾਂ ਹੁੰਦੀਆਂ। ਪਾ ਦਿਓ ਜੀ, ਹੱਥ ਬੰਨ ਕੇ ਬੇਨਤੀ ਆ ਜੀ ਵੀ ਹਮੇ ਵੀ ਹੱਥ ਬੰਨ ਰਹੇ ਆ ਵੀ ਮਾਰਾ ਹਾਲਾਤ ਕਰੋ ਕੁਛ ਮਾਰੇ ਜ਼ਿਮੀਂਦਾਰਾਂ ਕਾ। ਮੇਰਾ ਨਹੀਂ ਹੋਇਆ ਪੁੱਤ, ਮੇਰੇ ਭਾਈਆਂ ਕਾ ਹੋਇਆ ਹੈ, ਫਿਰ ਉਹਨਾਂ ਕਾ ਵੀ ਤਾਂ ਸਾਡੇ ਵਰਗੇ ਆ, ਬੜਾ ਔਖਾ ਸਮਾਨ ਬਣਦਾ ਹੈ ਉਹਨਾਂ ਕਾ। ਤਾਂ ਪੁੱਤ ਜ਼ੋਰ ਲਾ ਕੇ ਅੱਗਾ ਪਹੁੰਚਾ ਦਿਓ ਵੀ ਮੋਦੀ ਕਾ ਮਾਨੂੰ ਕੁਛ ਨਹੀਂ ਕਰਨਾ ਹੈ, ਹਮ ਤਾਂ ਮੋਦੀ ਨੂੰ ਕਦੀ ਵੋਟੋਂ ਨਹੀਂ ਪਾਉਂਦੇ, ਬਸ ਸਰ ਕਿਆ।